ਅੱਜ ਜਿਵੇਂ ਤੁਸੀਂ ਗੱਲ ਕੀਤੀ ਕਿ 70 ਬਿਮਾਰੀਆਂ, ਫਰੂਕੀ ਸਾਹਿਬ, ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ, ਅੱਜ ਪ੍ਰੋਬਲਮ ਇਹ 99% ਸਾਡੇ ਪੇਟ ਤੋਂ ਸ਼ੁਰੂ ਹੁੰਦੀ ਹੈ। 99% ਸਾਡੇ ਪੇਟ ਤੋਂ ਸ਼ੁਰੂ ਹੁੰਦੀ ਹੈ। ਪੇਟ ਤੋਂ ਕਿਵੇਂ ਸ਼ੁਰੂ ਹੋ ਰਹੀ ਹੈ? ਅੱਜ ਕਿਸੇ ਦਾ ਪੇਟ ਸਾਫ਼ ਨਹੀਂ ਹੋ ਰਿਹਾ, ਕਿਸੇ ਦੀਆਂ ਅੰਤੜੀਆਂ ਦੇ ਵਿੱਚ, ਛੋਟੀ ਵੱਡੀ ਆਂਤ ਦੇ ਵਿੱਚ ਮਲ ਜਮ੍ਹਾਂ ਹੋ ਰਿਹਾ। ਉਹਨਾਂ ਦੀ ਫੈਮਿਲੀ ਨਾਲ ਰਾਤ ਨੂੰ ਸੌਂਦੀ ਹੈ ਨਾ, ਉਹ ਕਈ ਵਾਰੀ ਇੰਨੀ ਕੁ ਮਜਬੂਰ ਹੋ ਜਾਂਦੀ ਕਿ ਭਾਈ ਸਾਹਿਬ, ਤੂੰ ਬਾਹਰ ਮੰਜਾ ਲੈ ਜਾ ਯਾਰ। ਉਹਨਾਂ ਦੇ ਅੰਦਰੋਂ ਗੈਸ ਹੀ ਇੰਨੀ ਜ਼ਹਿਰੀਲੀ, ਇੰਨੀ ਗੰਦੀ ਬਦਬੂ ਆਉਂਦੀ ਹੈ। ਉਹ ਫਿਰ ਹਾਰ ਕੇ ਕਿ ਸਾਰੀ ਫੈਮਿਲੀ ਨੂੰ ਕਈ ਵਾਰੀ ਉਹਨੂੰ ਬਾਹਰ ਕੱਢਣਾ, ਭਾਈ ਸਾਹਿਬ, ਤੂੰ ਸਾਡੀ ਜਾਨ ਬਖਸ਼। ਅੱਜ ਆਪਾਂ ਗੱਲ ਕਰਨ ਲੱਗੇ ਆ ਕਿ ਕਿਸ ਤਰੀਕੇ ਨਾਲ ਆਪਾਂ ਉਹਨਾਂ ਰੋਗਾਂ ਤੋਂ ਛੁਟਕਾਰਾ ਪਾ ਸਕਦੇ। ਬਵਾਸੀਰ ਸਿੱਧੀ ਨਹੀਂ ਆਊਗੀ ਤੁਹਾਨੂੰ, ਮਤਲਬ ਜਦੋਂ ਸਾਡਾ ਪੇਟ ਸਹੀ ਨਹੀਂ ਹੋਏਗਾ। ਹੁਣ ਬਵਾਸੀਰ ਸਭ ਤੋਂ ਵੱਡਾ ਕਾਰਨ ਅੱਜ ਨਾ ਕਬਜ਼ ਰਹਿ ਰਹੀ। ਕਬਜ਼ ਨੂੰ ਲੋਕ ਸੀਰੀਅਸ ਨਹੀਂ ਲੈਂਦੇ ਪਏ ਫਰੂਕੀ ਸਾਹਿਬ। ਕਿਉਂ? ਕਹਿੰਦੇ ਕੋਈ ਗੱਲ ਨਹੀਂ, ਚੂਰਨ ਚਾਰਨ ਖਾ ਲਾਂਗੇ। ਕਬਜ਼ ਹੋਣ ਦਾ ਸਭ ਤੋਂ ਵੱਡਾ ਕਾਰਨ ਨੋ ਫਾਈਬਰ ਫੂਡ। ਇਹ ਜਿਹੜੀ ਤੁਸੀਂ ਅੱਜ ਬੂਰ ਦੀ ਗੱਲ ਕੀਤੀ ਆ, ਅੱਜ ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਫਰੂਕੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਕ ਵਾਰ ਫੇਰ ਆ ਕੇ ਸਾਨੂੰ ਸਾਡੇ ਪਿਆਰ ਭਰੇ ਸਰੋਤੇ ਰੂਬਰੂ ਕੀਤਾ। ਔਰ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਉਸ ਸਰੋਤਿਆਂ ਦਾ ਜਿਹੜੇ ਸਾਡੇ ਫਾਰਮੂਲੇ ਨੁਸਖੇ ਬਾਖੂਬੀ ਨਾਲ ਘਰੇ ਵਰਤ ਕੇ ਲਾਭ ਲੈ ਰਹੇ ਆ। ਅੱਜ ਜਿਵੇਂ ਤੁਸੀਂ ਗੱਲ ਕੀਤੀ ਕਿ 70 ਬਿਮਾਰੀਆਂ, ਫਰੂਕੀ ਸਾਹਿਬ, ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ, ਅੱਜ ਪ੍ਰੋਬਲਮ ਇਹ 99% ਸਾਡੇ ਪੇਟ ਤੋਂ ਸ਼ੁਰੂ ਹੁੰਦੀ ਹੈ। 60 ਘੱਟ ਕਹਿਤੀ ਆ, 99% ਸਾਡੇ ਪੇਟ ਤੋਂ ਸ਼ੁਰੂ ਹੁੰਦੀ ਹੈ। ਪੇਟ ਤੋਂ ਕਿਵੇਂ ਸ਼ੁਰੂ ਹੋ ਰਹੀ ਹੈ? ਕਿਉਂਕਿ ਅੱਜ ਕਿਸੇ ਦਾ ਪੇਟ ਸਾਫ਼ ਨਹੀਂ ਹੋ ਰਿਹਾ, ਕਿਸੇ ਦੀਆਂ ਅੰਤੜੀਆਂ ਦੇ ਵਿੱਚ, ਛੋਟੀ ਵੱਡੀ ਆਂਤ ਦੇ ਵਿੱਚ ਮਲ ਜਮ੍ਹਾਂ ਹੋ ਰਿਹਾ। ਔਰ ਈਵਨ ਕਿ ਮੈਂ ਇੱਕ ਚੀਜ਼ ਹੋਰ ਤੁਹਾਨੂੰ ਕਲੀਅਰ ਕਰ ਦਵਾਂ ਕਿ ਜਿਹੜੀ ਉਹਨਾਂ ਦੀ ਫੈਮਿਲੀ ਨਾਲ ਰਾਤ ਨੂੰ ਸੌਂਦੀ ਹੈ ਨਾ, ਉਹ ਕਈ ਵਾਰੀ ਇੰਨੀ ਕੁ ਮਜਬੂਰ ਹੋ ਜਾਂਦੀ ਕਿ ਭਾਈ ਸਾਹਿਬ, ਤੂੰ ਬਾਹਰ ਮੰਜਾ ਲੈ ਜਾ ਯਾਰ, ਕਿਉਂਕਿ ਉਹਨਾਂ ਦੇ ਅੰਦਰੋਂ ਗੈਸ ਹੀ ਇੰਨੀ ਜ਼ਹਿਰੀਲੀ, ਇੰਨੀ ਗੰਦੀ ਬਦਬੂ ਆਉਂਦੀ ਹੈ। ਉਹ ਨੱਕ ਦੇ ਵਾਲ ਫੂਕਣੇ, ਗੱਲ ਉਹੀ ਆ। ਉਹ ਫਿਰ ਹਾਰ ਕੇ ਕਿ ਸਾਰੀ ਫੈਮਿਲੀ ਨੂੰ ਕਈ ਵਾਰੀ ਉਹਨੂੰ ਬਾਹਰ ਕੱਢਣਾ, ਭਾਈ ਸਾਹਿਬ, ਤੂੰ ਸਾਡੀ ਜਾਨ ਬਖਸ਼ ਦੇ।
ਗੱਡੀ 'ਚ ਵੀ ਇਹੀ ਹਾਲ।
ਇਹੀ ਹਾਲ ਹੁੰਦਾ। ਤੇ ਅੱਜ ਆਪਾਂ ਗੱਲ ਕਰਨ ਲੱਗੇ ਆ ਕਿ ਕਿਸ ਤਰੀਕੇ ਨਾਲ ਆਪਾਂ ਉਹਨਾਂ ਰੋਗਾਂ ਤੋਂ ਛੁਟਕਾਰਾ ਪਾ ਸਕਦੇ। ਬਿਲਕੁਲ, ਬਿਲਕੁਲ, ਅੱਜ ਆਪਾਂ ਗੱਲ ਹੀ ਉਸੇ ਚੀਜ਼ ਤੇ ਕਰਨ ਲੱਗੇ ਆ ਨਾ, ਕਿਉਂਕਿ ਬਵਾਸੀਰ ਸਿੱਧੀ ਨਹੀਂ ਆਊਗੀ ਤੁਹਾਨੂੰ, ਮਤਲਬ ਬਵਾਸੀਰ ਉਹੀ ਗੱਲ ਹੈ ਨਾ, ਜਦੋਂ ਸਾਡਾ ਪੇਟ ਸਹੀ ਨਹੀਂ ਹੋਏਗਾ। ਹੁਣ ਬਵਾਸੀਰ ਸਭ ਤੋਂ ਵੱਡਾ ਕਾਰਨ ਅੱਜ ਨਾ ਕਬਜ਼ ਰਹਿ ਰਹੀ। ਹੁਣ ਕਬਜ਼ ਨੂੰ ਲੋਕ ਸੀਰੀਅਸ ਨਹੀਂ ਲੈਂਦੇ ਪਏ ਫਰੂਕੀ ਸਾਹਿਬ। ਕਿਉਂ? ਕਹਿੰਦੇ ਕੋਈ ਗੱਲ ਨਹੀਂ, ਚੂਰਨ ਚਾਰਨ ਖਾ ਲਾਂਗੇ, ਪਰ ਚੂਰਨ ਖਾ ਕੇ ਪੇਟ ਨਹੀਂ। ਹੁਣ ਕਬਜ਼ ਹੋਣ ਦਾ ਸਭ ਤੋਂ ਵੱਡਾ ਕਾਰਨ ਨੋ ਫਾਈਬਰ ਫੂਡ। ਓਕੇ। ਅੱਗੇ ਕੀ ਹੁੰਦਾ ਸੀ? ਆਟੇ ਵਿੱਚ ਕੋਈ ਛਾਣ ਹੁੰਦਾ ਸੀ। ਮੈਂ ਫਰੂਟ ਦੀ ਗੱਲ ਨਹੀਂ ਕਰੂੰਗਾ।
ਛਾਣ ਬੂਰਾ ਜਿਹਨੂੰ ਕਹਿੰਦੇ।
ਛਾਣ ਬੂਰਾ ਕਰਦੇ ਆ। ਆਟਾ ਮੋਟਾ ਪੀਸਿਆ ਜਾਂਦਾ ਸੀ, ਜਿਹਦੇ ਛਾਣ ਹੁੰਦਾ ਸੀ, ਜਿਹੜੀਆਂ ਸਾਡੀਆਂ ਆਂਤ ਦੀਆਂ ਤੇ ਸਾਡੀਆਂ ਵੇਨ ਦੀ ਸਫਾਈ ਕਰਦਾ ਸੀ। ਅੱਜ ਅੱਗੇ ਘਰ ਦੇ ਵਿੱਚ ਕਣਕ ਹੁੰਦੀ ਸੀ, ਉਹ ਕਣਕ ਤੋਂ ਆਟਾ ਪਸਾਇਆ ਜਾਂਦਾ ਚੱਕੀ ਤੋਂ, ਪਿੰਡਾਂ ਚੱਕੀਆਂ। ਅੱਜ ਕੀ ਹੋ ਰਿਹਾ? ਅੱਗੇ ਤਾਂ ਸ਼ਹਿਰਾਂ ਵਾਲੇ ਬਾਜ਼ਾਰੋਂ ਨਾ ਗੁੱਥੀ ਲੈ ਕੇ ਆਉਂਦੇ 10 ਕਿਲੋ ਵਾਲੀ, ਹੁਣ ਪਿੰਡਾਂ ਵਾਲੇ ਕਹਿੰਦੇ ਛੱਡ ਖੜਾ, ਜ਼ਰੂਰੀ 10 ਕੁਇੰਟਲ ਕਣਕ ਲੈਣੀ, ਮਹੀਨੇ ਬਾਅਦ 10 ਕਿਲੋ ਦੀ ਗੁੱਥੀ ਲੈ ਆਵਾਂਗੇ। ਉਸ ਗੁੱਥੀ ਜਿਹੜਾ ਆਟਾ ਹੁੰਦਾ, ਉਹਦੇ 'ਚ ਭੋਰਾ ਛਾਨ ਨਹੀਂ ਹੁੰਦਾ, ਜਿਹਦੇ ਕਰਕੇ ਨੋ ਫਾਈਬਰ ਫੂਡ ਨਾ ਹੋਣ ਕਰਕੇ ਸਾਡਾ ਪੇਟ ਸਾਫ਼ ਨਹੀਂ ਹੋ ਰਿਹਾ। ਹੁਣ ਜਦੋਂ ਪੇਟ ਨਹੀਂ ਸਾਫ਼ ਹੋਏਗਾ, ਅਸੀਂ ਟਾਇਲਟ ਸੀਟ ਤੇ ਬੈਠੇ ਹਾਂ, ਹੁਣ ਦੂਜੇ ਨੰਬਰ ਤੇ ਸੀਟਾਂ ਕਿਹੜੀਆਂ ਆ ਗਈਆਂ? ਇੰਗਲਿਸ਼।
ਇੰਗਲਿਸ਼, ਜੀ ਜੀ।
ਉੱਥੇ ਬੈਠੇ ਜ਼ੋਰ ਲਾਈ ਜਾਂਦੇ ਆ, ਜ਼ੋਰ ਲਾ, ਆਉਂਦਾ ਕੁਝ ਵੀ ਨਹੀਂ। ਹੁਣ ਜਦੋਂ ਜ਼ੋਰ ਲਾਈ ਜਾਂਦੇ, ਆਉਂਦਾ ਕੁਝ ਨਹੀਂ। ਸਾਡੀਆਂ ਉਸ ਏਰੀਏ 'ਚ ਕਾਫੀ ਜਿਹੜੀਆਂ ਗ੍ਰੰਥੀਆਂ ਹੁੰਦੀਆਂ, ਗ੍ਰੰਥੀਆਂ, ਵੇਨਸ ਜਿਹਨੂੰ, ਉਹਦੇ 'ਚ ਮਿਊਕਸ ਨਿਕਲਦਾ, ਮਿਊਕਸ ਆਉਂਦਾ।
ਵੇਨਸ।
ਹੁਣ ਜਦੋਂ ਉਹ ਮਿਊਕਸ ਨਿਕਲਣਾ ਬੰਦ ਹੋ ਜਾਂਦਾ ਹੈ, ਤਾਂ ਫਿਰ ਉਦੋਂ ਇਹ ਰੋਗ ਜਨਮ ਲੈਣਾ ਸ਼ੁਰੂ ਕਰਦਾ, ਜਿਹਨੂੰ ਬੋਲਦੇ ਆ ਬਵਾਸੀਰ। ਵੈਸੇ ਅਲੱਗ-ਅਲੱਗ ਆ, ਕਿਸੇ ਨੂੰ ਬਵਾਸੀਰ, ਕਿਸੇ ਨੂੰ ਫਿਚੂਲਾ, ਕਿਸੇ ਨੂੰ ਫੀਚਰ, ਇਹ ਅਲੱਗ-ਅਲੱਗ ਹੁੰਦੇ ਆ। ਇਹਨਾਂ ਚੀਜ਼ਾਂ ਨਾਲ ਲੋਕ ਇੰਨੇ ਕੁ ਪਰੇਸ਼ਾਨ ਹੋ ਜਾਂਦੇ। ਔਰ ਅੱਜ ਆਪਾਂ ਸਰ, ਫਿਰ ਉਹੀ ਗੱਲ, ਆਪਰੇਸ਼ਨ ਕਰਾਉਣਾ, ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਉਹਨਾਂ ਦਾ ਬੁਰਾ ਹਾਲ ਹੋ ਰਿਹਾ ਹੈ।
ਇਹ ਤਾਂ ਕਹਿੰਦੇ ਜੀ ਆਪਰੇਸ਼ਨ ਕਰਾ ਲਓ।
ਆਪਰੇਸ਼ਨ ਦਾ ਹੱਲ ਹੀ, ਹੁਣ ਤੁਸੀਂ ਆਪਰੇਸ਼ਨ ਕਰਾ ਲਿਆ ਫਰੂਕੀ ਸਾਹਿਬ, ਉਹ ਚੀਜ਼ ਨੂੰ ਆਪਾਂ ਸੈੱਟ ਕਰ ਲਿਆ, ਪਰ ਸਿੰਪਟਮ ਤਾਂ ਉਹੀ ਆ ਰਹੇ। ਨੋ ਫਾਈਬਰ ਫੂਡ ਤਾਂ ਫਿਰ ਅਸੀਂ ਨਹੀਂ ਵੀ ਲੈ ਰਹੇ।
ਹਾਂਜੀ ਹਾਂ।
ਠੀਕ ਹੈ, ਖਾਣਾ ਪੀਣਾ ਸਾਡਾ ਫਿਰ ਉਵੇਂ। ਹੁਣ ਇਹਦਾ ਜਿਹੜਾ ਕੁਝ ਮੋਟਾਪਾ ਜ਼ਿਆਦਾ ਕਾਰਨ ਹੈਗਾ, ਕੁਝ ਜ਼ਿਆਦਾ ਸਮਾਂ। ਫਿਰ ਇੱਕ ਹੋਰ ਵੱਡਾ ਕਾਰਨ ਫਰੂਕੀ ਸਾਹਿਬ, ਅੱਜ ਮੈਂ ਕਲੀਅਰ ਕਰਕੇ ਜਾਊਂਗਾ। ਇਹ ਸਾਰੀਆਂ ਫੈਮਲੀਆਂ ਨੂੰ ਵਾਰਨਿੰਗ ਆ, ਜਿਹੜਾ ਬੰਦਾ ਪੇਟ ਸਾਫ਼ ਕਰਨ ਜਾ ਰਿਹਾ, ਉਹਦੀ ਫੈਮਿਲੀ ਉਹਦਾ ਫੋਨ ਪਹਿਲਾਂ ਖੋਹ ਕੇ ਰੱਖੇ, ਉਹਨੂੰ ਫੋਨ ਨਹੀਂ ਨਾਲ ਦੇਣਾ। ਹੁਣ ਜਦੋਂ ਉਹ ਫੋਨ ਨਾਲ ਲੈ ਲੈਂਦਾ, ਜਿਹੜਾ ਕੰਮ 5 ਮਿੰਟਾਂ 'ਚ ਹੋਣਾ ਹੁੰਦਾ, ਉਹ 35 ਮਿੰਟ ਲਾ ਕੇ ਨਿਕਲਦਾ। ਕਿਉਂ? ਹੁਣ 35 ਮਿੰਟ ਉਹਦਾ ਧਿਆਨ ਫੋਨ 'ਚ, ਬ੍ਰੇਨ ਤੋਂ ਸਿਗਨਲ ਗਿਆ ਹੀ ਨਹੀਂ ਕਿ ਉਹ ਟਾਇਲਟ ਬੈਠਾ ਹੈ। ਹੁਣ ਸਿਗਨਲ ਨਹੀਂ ਜਾਊਗਾ, ਜ਼ੋਰ ਲੱਗੀ ਜਾਊਗਾ, ਉਹ ਮਲ ਆਉਣਾ ਨਹੀਂ ਬਾਹਰ, ਤੇ ਫਿਰ ਉਹਨੇ ਬਲੱਡ ਆਉਣਾ ਸ਼ੁਰੂ ਹੋ ਜਾਣਾ। ਉਹ ਜਿਹੜੇ ਸਾਡੇ ਮਾਸ ਫੁੱਲਣਾ, ਕਈਆਂ ਦੇ ਮੱਸੇ ਬਣ ਜਾਂਦੇ ਆ, ਫਿਰ ਉਹ ਮੱਸੇ ਬਾਹਰ, ਸਾਰਾ ਮਾਸ ਉਸ ਮਲ ਦਵਾਰ ਤੋਂ ਬਾਹਰ ਆਉਣਾ ਸ਼ੁਰੂ ਹੋ ਜਾਂਦਾ। ਤੇ ਅੱਜ ਆਪਾਂ ਜਿਹੜਾ ਫਾਰਮੂਲਾ ਨੁਸਖਾ ਰੱਖਿਆ ਹੈ, ਇਹ ਸਭ ਤੋਂ ਪਹਿਲਾਂ ਤੁਹਾਡੀਆਂ ਉਸ ਆਂਤ ਛੋਟੀ ਨੂੰ, ਵੱਡੀ ਨੂੰ, ਉਸ ਮਲ ਦਵਾਰ ਨੂੰ, ਸਾਰਿਆਂ ਨੂੰ ਸਾਫ਼ ਸੁਥਰਾ ਕਰੇਗਾ। ਪ੍ਰੈਸ਼ਰ ਨਾਲ ਬਾਹਰ ਜਾਊਗਾ, ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਏਗਾ। ਇਹ ਹੱਲ ਦੱਸਣ ਤੋਂ ਪਹਿਲਾਂ ਮੈਂ ਇੱਕ ਚੀਜ਼ ਹੋਰ ਕਲੀਅਰ ਕਰਨਾ ਚਾਹੁੰਦਾ ਦਰਸ਼ਕਾਂ ਲਈ, ਕਿਉਂਕਿ ਉਹ ਬਹੁਤ ਜ਼ਰੂਰੀ ਹੈ। ਇਹ ਅੱਜ ਨਾ ਸਾਡੇ ਅੰਦਰ ਨੋ ਫਾਈਬਰ ਫੂਡ ਕਾਰਨ ਕਰਕੇ, ਨਾ ਖਾਣ ਕਰਕੇ ਖੁਸ਼ਕੀ ਵਗੈਰਾ ਹੁੰਦੀ। ਸਭ ਤੋਂ ਪਹਿਲਾਂ ਇੱਕ ਚੀਜ਼ ਮੇਰੀ ਨੋਟ ਕਰ ਲਿਓ, ਨਹਾਉਣ ਲੱਗਿਆਂ ਸਰੋਂ ਦੇ ਤੇਲ ਦੀ ਜ਼ਰੂਰ ਵਰਤੋਂ ਕਰੋ।
ਠੀਕ ਹੈ, ਜਿਨ੍ਹਾਂ ਨੂੰ ਪ੍ਰੋਬਲਮ ਸ਼ੁਰੂ ਹੋਈ ਹੈ।
ਜਿਨ੍ਹਾਂ ਨੂੰ ਪ੍ਰੋਬਲਮ ਇੱਕ, ਹਾਂ, ਜਦੋਂ ਤੁਹਾਡੇ ਆਪਣੇ ਪੋਟੀ ਵਾਲੀ ਜਗ੍ਹਾ ਤੇ ਖਾਰਸ਼ ਹੋਣੀ ਸ਼ੁਰੂ ਹੋ ਗਈ, ਪੋਟੀ ਵਾਲੀ ਜਗ੍ਹਾ ਤੇ ਖਾਰਸ਼ ਹੋਣੀ ਸ਼ੁਰੂ ਹੋ ਗਈ, ਤਾਂ ਤੁਸੀਂ ਸਮਝ ਜਾਓ ਕਿ ਤੁਸੀਂ ਇਸ ਰੋਗ ਵਿੱਚ ਜਾਣਾ ਸ਼ੁਰੂ ਹੋ ਚੁੱਕੇ ਹੋ।
ਠੀਕ ਹੈ।
ਹੁਣ ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ? ਹੁਣ ਨਹਾਉਣ ਤੋਂ ਬਾਅਦ ਸਰੋਂ ਦਾ ਤੇਲ ਲੈਣਾ, ਆਪਣੀ ਤਲੀ ਤੇ ਪਾ ਲੈਣਾ। ਸਭ ਤੋਂ ਪਹਿਲਾਂ ਇਹਨਾਂ ਦੋਨਾਂ ਨਾਸਾਂ ਦੇ ਵਿੱਚ ਲਗਾਉਣਾ, ਉਸ ਤੋਂ ਬਾਅਦ ਚ ਆਪਣੀ ਨਾਭੀ ਦੇ ਵਿੱਚ ਲਗਾਉਣਾ, ਤੀਜੀ ਥਾਂ ਤੇ ਆਪਣੀ ਪੋਟੀ ਵਾਲੀ ਜਗ੍ਹਾ ਤੇ ਲਗਾਉਣਾ ਤੁਸੀਂ ਇੰਨੀ ਉਂਗਲ ਨਾਲ ਘੁਮਾ ਕੇ।